ਦਾਤਾ ਜੀ ਸ਼੍ਰੀ ਫਤਿਹਗੜ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਸ਼੍ਰੀ ਫਤਿਹਗੜ ਸਾਹਿਬ ਸੇਵਾ ਨਿਭਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹ ਕੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜੁੜਿਆ ਉਹ ਪਾਇਆ ਗਿਆ ਹੈ ਔਰ ਘੜ ਦੇ ਵਿੱਚ ਤਖਤੀ ਪਾਈ ਖਈ ਹੈ ਜਿਹੜੀ ਸਜਾ ਦੌਰਾਨ ਸ਼੍ਰੀ ਅਕਾਲਤ ਸਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾ ਨੇ ਪਾਈ ਹੋਈ ਹੈ ਹੱਥ ਦੇ ਵਿੱਚ ਵਰਸ਼ਾ ਫੜਿਆ ਕੋਇਆ ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈਸ ਹੁੰਦੀ ਹੈ ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਉਹ ਲਿਬਾਸ ਧਾਰਨ ਕਰਕੇ 휠 ਚੇਅਰ ਦੇ ਉੱਪਰ ਸੁਖਬੀਰ ਬਾਦਲ ਬੈਠ ਕੋਇ ਨੇ ਔਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਦਰਸ਼ਨੀ ਡਿਊਟੀ ਤੇ ਸੇਵਾ ਜੁੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਗਲਤਰ ਤੇ ਸੇਵਾ ਕੀਤੀ ਫਿਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਧਰਤੀ ਜਿਹੜੀ ਕਿ ਬੜੀ ਅਣਮੁੱਲੀ ਧਰਤੀ ਹੈ ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ ਇੰਨੀ ਕੁ ਜ਼ਿਆਦਾ ਇਹ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਹਿਰਜਾਦਿਆਂ ਦੀ ਤੇ ਮਾਤਾ ਗੁਜਰਕਾਰ ਜੀ ਦੀ ਇਹ ਉਹ ਸਥਾਨ ਹੈ ਸਿੱਖਾਂ ਦਾ ਸੋ ਅੱਜ ਇੱਥੇ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਪੀਰ ਬਾਤਲੂ ਹੁਣਾਂ ਦੇ ਵੱਲੋਂ ਤਸਵੀਰਾਂ ਦਿਖਾ ਰਹੇ ਹਾਂ ਸਿਕਿਉਰਟੀ ਵੀ ਆ ਜਿਹੜੀ ਐ ਉਹ ਤਾਇਨਾਤ ਕੀਤੀ ਗਈ ਐ ਅੱਗੇ ਨਾਲ ਉਹ ਸਿਕਿਉਰਟੀ ਵੀ ਵਧਾ ਦਿੱਤੀ ਗਈ ਐ ਕਿਉਂਕਿ ਹਮਲੇ ਤੋਂ ਬਾਅਦ ਵਿੱਚ ਕਾਫੀ ਸੁਰੱਖਿਆ ਦੇ ਵਿੱਚ ਵਾਅਦਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ ਹੋਰ ਵੀ ਜਿਨ੍ਹਾਂ ਨੂੰ ਸੇਵਾ ਲਗਾਈ ਗਈ ਐ ਉਹ ਵੀ ਸੇਵਾ ਕਰ ਰਹੇ ਨੇ ਔਰ ਨਾਲ ਅਕਾਲੀ ਦਲ ਦੇ ਹੋਰ ਜਿਹੜੇ ਬੰਦੇ ਨੇ ਹੋਰ ਜਿਹੜੇ ਆ ਗੂ ਨੇ ਉਹ ਵੀ ਸੁਖਬੀਰ ਬਾਦਲ ਹੁਣਾ ਦੇ ਨਾਲ ਕੀ ਬੈਠੇ ਕੋਈ ਨੇ ਔਰ ਇਹ ਇੱਥੇ ਪਹਿਰੇਦਾਰੀ ਦੀ ਸੇਵਾ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਸਿਮਰਨ ਜੜਾਇਆ ਕੀਰਤਨ ਜੜਾਇਆ ਉਹ ਸੁਣਿਆ ਜਾਵੇਗਾ ਫਿਰ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ ਤਾਂ ਇਸ ਤਰੀਕੇ ਦੇ ਨਾਲ ਸੇਵਾ ਜੜੀ ਉਹ ਲੱਗੀ ਹੈ ਪਹਿਰੇਦਾਰੀ ਕਰਨੀ ਫਿਰ ਉਸ ਤੋਂ ਬਾਅਦ ਕੀਰਤਨ ਸੁਣਨਾ ਔਰ ਭਾਂਡਿਆਂ ਦੀ ਸੇਵਾ ਕਰਨੀ ਤੇ ਜਾਪ ਕਰਨਾ ਇਹ ਸੇਵਾ ਜੜੀ ਲਗਾਈ ਗਈ ਹੈ ਉਹ ਸੇਵਾ ਲਗਾਤਾਰ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਨਿਭਾਈ ਗਈ ਹੈ ਔਰ ਨਿਭਾਰੇ ਨੇ ਮੈਂ ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ ਤੇ ਹੁਣ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਸ਼੍ਰੀ ਘਾਤਰ ਤੇ ਵੀ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ ਤੇ ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਹੁਣਾ ਦੇ ਵੱਲੋਂ ਆਪਣੀ ਸੇਵਾ ਜੜੀਆ ਪੂਰੀ ਕੀਤੀ ਜਾ ਰਹੀ ਹੈ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਸੇਵਾ ਨਿਭਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹ ਕੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜੁੜਿਆ ਉਹ ਪਾਇਆ ਹੋਇਆ ਹੈ ਔਰ ਗੜ੍ਹ ਦੇ ਵਿੱਚ ਤਖਤੀ ਪਾਈ ਖਈ ਹੈ ਜਿਹੜੀ ਸਜਾ ਦੌਰਾਨ ਸ਼੍ਰੀ ਅਕਾਲਤ ਸਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾਂ ਨੇ ਪਾਈ ਹੋਈ ਹੈ ਹੱਥ ਦੇ ਵਿੱਚ ਵਰਸ਼ਾ ਫੜਿਆ ਕੋਇਆ ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈੱਸ ਹੁੰਦੀ ਹੈ ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਉਹ ਲਿਬਾਸ ਧਾਰਨ ਕਰਕੇ 휠 ਚੇਅਰ ਦੇ ਉੱਪਰ ਸੁਖਬੀਰ ਬਾਦਲ ਬੈਠੇ ਹੋਏ ਨੇ ਔਰ ਸੇਵਾ ਜੁੜੀ ਆ ਉਹ ਕੀਤੀ ਜਾ ਰਹੀ ਹੈ ਦਰਸ਼ਨੀ ਡਿਊਟੀ ਤੇ ਸੇਵਾ ਜੁੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਕਲਕੱਤਾ ਤੇ ਸੇਵਾ ਕੀਤੀ ਫਿਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਨਾ ਹੁਣ ਸ਼੍ਰੀ ਫਤਿਹਗੜ ਸਾਹਿਬ ਧਰਤੀ ਜਿਹੜੀ ਕਿ ਬੜੀ ਅਣਮੁੱਲੀ ਧਰਤੀ ਹੈ ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ ਇੰਨੀ ਕੁ ਜ਼ਿਆਦਾ ਇਹ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਹਿਬਜ਼ਾਦਿਆਂ ਦੀ ਤੇ ਮਾਤਾ ਗੁਜਰਕਾਰ ਜੀ ਦੀ ਇਹ ਉਹ ਸਥਾਨ ਹੈ ਸਿੱਖਾਂ ਦਾ ਆ ਸੋ ਅੱਜ ਇਥੇ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਪੀਰ ਬਾਦਲ ਹੁਣਾਂ ਦੇ ਵੱਲੋਂ ਤਸਵੀਰਾਂ ਦਿਖਾ ਰਹੇ ਹਾਂ ਸਿਕਿਉਰਿਟੀ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਅੱਗੇ ਨਾਲ ਉਹ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਹਮਲੇ ਤੋਂ ਬਾਅਦ ਵਿੱਚ ਕਾਫੀ ਸੁਰੱਖਿਆ ਦੇ ਵਿੱਚ ਵਾਅਦਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ ਹੋਰ ਵੀ ਜਿਨ੍ਹਾਂ ਨੂੰ ਸੇਵਾ ਲਗਾਈ ਗਈ ਹੈ ਉਹ ਵੀ ਸੇਵਾ ਕਰ ਰਹੇ ਨੇ ਔਰ ਨਾਲ ਅਕਾਲੀ ਦਲ ਦੇ ਹੋਰ ਜਿਹੜੇ ਬੰਦੇ ਨੇ ਹੋਰ ਜਿਹੜੇ ਆ ਗੂ ਨੇ ਉਹ ਵੀ ਸੁਖਬੀਰ ਬਾਦਲ ਹੁਣਾ ਦੇ ਨਾਲ ਹੀ ਬੈਠੇ ਕੋਈ ਨੇ ਔਰ ਇਹ ਇੱਥੇ ਪਹਿਰੇਦਾਰੀ ਦੀ ਸੇਵਾ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਸਿਮਰਨ ਜਿਹੜਾ ਆ ਕੀਰਤਨ ਜਿਹੜਾ ਆ ਉਹ ਸੁਣਿਆ ਜਾਵੇਗਾ ਫਿਰ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ ਤਾਂ ਇਸ ਤਰੀਕੇ ਦੇ ਨਾਲ ਸੇਵਾ ਜਿਹੜੀ ਉਹ ਲੱਗੀ ਆ ਪਹਿਰੇਦਾਰੀ ਕਰਨੀ ਫਿਰ ਉਸ ਤੋਂ ਬਾਅਦ ਕੀਰਤਨ ਸੁਣਨਾ ਔਰ ਭਾਂਡਿਆਂ ਦੀ ਸੇਵਾ ਕਰਨੀ ਤੇ ਜਾਪ ਕਰਨਾ ਇਹ ਸੇਵਾ ਜਿਹੜੀ ਲਗਾਈ ਗਈ ਹੈ ਉਹ ਸੇਵਾ ਲਗਾਤਾਰ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਨਿਭਾਈ ਗਈ ਹੈ ਔਰ ਨਿਭਾਰੇ ਨੇ ਮੈਂ ਪਹਿਲਾਂ ਸ਼੍ਰੀ ਕੇਸਗੜ ਸਾਹਿਬ ਤੇ ਹੁਣ ਉਸ ਤੋਂ ਬਾਅਦ ਫਤਿਹਗੜ ਸਾਹਿਬ ਸ਼੍ਰੀ ਘਾਤਰ ਤੇ ਵੀ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ ਤੇ ਇਹ ਤਸਵੀਰਾਂ ਸ਼੍ਰੀ ਫਤਿਹਗੜ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਹੁਣਾ ਦੇ ਵੱਲੋਂ ਆਪਣੀ ਸੇਵਾ ਜੁੜੀ ਆ ਪੂਰੀ ਕੀਤੀ ਜਾ ਰਹੀ ਹੈ ਤਾਂ ਸ਼੍ਰੀ ਫਤਿਹਗੜ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਸ਼੍ਰੀ ਫਤਿਹਗੜ ਸਾਹਿਬ ਸੇਵਾ ਨਭਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹ ਕੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜੁੜਿਆ ਉਹ ਪਾਇਆ ਹੋਇਆ ਹੈ ਔਰ ਗੜ ਦੇ ਵਿੱਚ ਤਖਤੀ ਪਾਈ ਖਈ ਹੈ ਜਿਹੜੀ ਸਜਾ ਦੌਰਾਨ ਸ਼੍ਰੀ ਇਕਾਤਸ ਸਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾ ਨੇ ਪਾਈ ਹੋਈ ਹੈ ਹੱਥ ਦੇ ਵਿੱਚ ਵਰਸ਼ਾ ਫੜਿਆ ਕੋਇਆ ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈੱਸ ਹੁੰਦੀ ਹੈ ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਹੈ ਉਹ ਲਿਬਾਸ ਧਾਰਨ ਕਰਕੇ व्हील चेयर ਦੇ ਉੱਪਰ ਸੁਖਬੀਰ ਬਾਦਲ ਬੈਠ ਕੋਇ ਨੇ ਔਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਦਰਸ਼ਨੀ ਡਿਊਟੀ ਤੇ ਸੇਵਾ ਜਿਹੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਕਲਤਤ ਤੇ ਸੇਵਾ ਕੀਤੀ ਫਿਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਧਰਤੀ ਜਿਹੜੀ ਕਿ ਬੜੀ ਆ ਅਣਮੁੱਲੀ ਧਰਤੀ ਹੈ ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ ਇੰਨੀ ਕੁ ਜ਼ਿਆਦਾ ਇਹ ਅ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰਕੌਰ ਜੀ ਦੀ ਇਹ ਉਹ ਸਥਾਨ ਹੈ ਸਿੱਖਾਂ ਦਾ ਸੋ ਅੱਜ ਇੱਥੇ ਸੇਵਾ ਜੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਪੀਰ ਬਾਦਲੂ ਹੁਣਾਂ ਦੇ ਵੱਲੋਂ ਤਸਵੀਰਾਂ ਦਿਖਾ ਰਹੇ ਆ ਸਿਕਿਉਰਟੀ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਅੱਗੇ ਨਾਲੋਂ ਸਿਕਿਉਰਟੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਹਮਲੇ ਤੋਂ ਬਾਅਦ ਵਿੱਚ ਕਾਫੀ ਸੁਰੱਖਿਆ ਦੇ ਵਿੱਚ ਵਾਅਦਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ ਹੋਰ ਵੀ ਜਿਨ੍ਹਾਂ ਨੂੰ ਸੇਵਾ ਲਗਾਈ ਗਈ ਹੈ ਉਹ ਵੀ ਸੇਵਾ ਕਰ ਰਹੇ ਨੇ ਔਰ ਨਾਲ ਅਕਾਲੀ ਦਲ ਦੇ ਹੋਰ ਜਿਹੜੇ ਬੰਦੇ ਨੇ ਹੋਰ ਜਿਹੜੇ ਆਗੂ ਨੇ ਉਹ ਵੀ ਸੁਖਬੀਰ ਬਾਦਲ ਹੁਣਾ ਦੇ ਨਾਲ ਕੀ ਬੈਠੇ ਕੋਈ ਨੇ ਔਰ ਇਹ ਇੱਥੇ ਪਹਿਰੇਦਾਰੀ ਦੀ ਸੇਵਾ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਸਿਮਰਨ ਜਿਹੜਾ ਆ ਕੀਰਤਨ ਜਿਹੜਾ ਆ ਉਹ ਸੁਣਿਆ ਜਾਵੇਗਾ ਫਿਰ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ ਤਾਂ ਇਸ ਤਰੀਕੇ ਦੇ ਨਾਲ ਸੇਵਾ ਜੜੀ ਉਹ ਲੱਗੀ ਆ ਪਹਿਰੇਦਾਰੀ ਕਰਨੀ ਫਿਰ ਉਸ ਤੋਂ ਬਾਅਦ ਕੀਰਤਨ ਸੁਣਨਾ ਔਰ ਭਾਂਡਿਆਂ ਦੀ ਸੇਵਾ ਕਰਨੀ ਤੇ ਜਾਪ ਕਰਨਾ ਇਹ ਸੇਵਾ ਜਿਹੜੀ ਲਗਾਈ ਗਈ ਹੈ ਉਹ ਸੇਵਾ ਲਗਾਤਾਰ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਨਿਭਾਈ ਗਈ ਆ ਔਰ ਨਿਭਾਰੇ ਨੇ ਮੈਂ ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ ਤੇ ਹੁਣ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਸ਼੍ਰੀ ਘਾਤਰ ਤੇ ਵੀ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ ਤੇ ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਹੁਣਾ ਦੇ ਵੱਲੋਂ ਆਪਣੀ ਸੇਵਾ ਜੜੀਆਂ ਪੂਰੀ ਕੀਤੀ ਜਾ ਰਹੀ ਹੈ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਸੇਵਾ ਨਭਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹ ਕੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜੁੜਿਆ ਉਹ ਪਾਇਆ ਹੋਇਆ ਹੈ ਔਰ ਘੜ ਦੇ ਵਿੱਚ ਤਖਤੀ ਪਾਈ ਖਈ ਹੈ ਜਿਹੜੀ ਸਜਾ ਦੌਰਾਨ ਸ਼੍ਰੀ ਅਕਾਲਤ ਸਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾਂ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾਂ ਨੇ ਪਾਈ ਹੋਈ ਹੈ ਹੱਥ ਦੇ ਵਿੱਚ ਵਰਸ਼ਾ ਫੜਿਆ ਕੋਇਆ ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈੱਸ ਹੁੰਦੀ ਹੈ ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਹੈ ਉਹ ਲਿਬਾਸ ਧਾਰਨ ਕਰਕੇ व्हीलचेयर ਦੇ ਉੱਪਰ ਸੁਖਬੀਰ ਬਾਦਲ ਬੈਠੇ ਕੋਇ ਨੇ ਔਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਦਰਸ਼ਨੀ ਡਿਊਟੀ ਤੇ ਸੇਵਾ ਜਿਹੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਗਲਤਤ ਤੇ ਸੇਵਾ ਕੀਤੀ ਫਿਰ ਤੱਕ ਸ਼੍ਰੀ ਕੇਸਗੜ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਹੁਣ ਸ਼੍ਰੀ ਫਤਿਹਗੜ ਸਾਹਿਬ ਧਰਤੀ ਜਿਹੜੀ ਕਿ ਬੜੀ ਨਾ ਅਣਮੁੱਲੀ ਧਰਤੀ ਹੈ ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ ਇੰਨੀ ਕੁ ਜ਼ਿਆਦਾ ਇਹ ਅ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਹਿਬਜ਼ਾਦਿਆਂ ਦੀ ਤੇ ਮਾਤਾ ਗੁਜਰਕਾਰ ਜੀ ਦੀ ਇਹ ਉਹ ਸਥਾਨ ਹੈ ਸਿੱਖਾਂ ਦਾ ਸੋ ਅੱਜ ਇੱਥੇ ਸੇਵਾ ਜੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਪੀਰ ਬਾਦਲ ਹੁਣਾਂ ਦੇ ਵੱਲੋਂ ਤਸਵੀਰਾਂ ਦਿਖਾ ਰਹੇ ਆ ਸਿਕਿਉਰਟੀ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਅੱਗੇ ਨਾਲ ਉਹ ਸਿਕਿਉਰਟੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਹਮਲੇ ਤੋਂ ਬਾਅਦ ਵਿੱਚ ਕਾਫੀ ਸੁਰੱਖਿਆ ਦੇ ਵਿੱਚ ਵਾਅਦਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ ਹੋਰ ਵੀ ਜਿਨ੍ਹਾਂ ਨੂੰ ਸੇਵਾ ਲਗਾਈ ਗਈ ਹੈ ਉਹ ਵੀ ਸੇਵਾ ਕਰ ਰਹੇ ਨੇ ਔਰ ਨਾਲ ਅਕਾਲੀ ਦਲ ਦੇ ਹੋਰ ਜਿਹੜੇ ਬੰਦੇ ਨੇ ਹੋਰ ਜਿਹੜੇ ਆ ਗੂ ਨੇ ਉਹ ਵੀ ਸੁਖਬੀਰ ਬਾਦਲ ਹੁਣਾ ਦੇ ਨਾਲ ਕੀ ਬੈਠੇ ਕੋਈ ਨੇ ਔਰ ਇਹ ਇੱਥੇ ਪਹਿਰੇਦਾਰੀ ਦੀ ਸੇਵਾ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਸਿਮਰਨ ਜਿਹੜਾ ਆ ਕੀਰਤਨ ਜਿਹੜਾ ਆ ਉਹ ਸੁਣਿਆ ਜਾਵੇਗਾ ਫਿਰ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ ਤਾਂ ਇਸ ਤਰੀਕੇ ਦੇ ਨਾਲ ਸੇਵਾ ਜੜੀ ਉਹ ਲੱਗੀ ਹੈ ਪਹਿਰੇਦਾਰੀ ਕਰਨੀ ਫਿਰ ਉਸ ਤੋਂ ਬਾਅਦ ਕੀਰਤਨ ਸੁਣਨਾ ਔਰ ਭਾਂਡਿਆਂ ਦੀ ਸੇਵਾ ਕਰਨੀ ਤੇ ਜਾਪ ਕਰਨਾ ਇਹ ਸੇਵਾ ਜਿਹੜੀ ਲਗਾਈ ਗਈ ਹੈ ਉਹ ਸੇਵਾ ਲਗਾਤਾਰ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਨਿਭਾਈ ਗਈ ਹੈ ਔਰ ਨਭਾਰੇ ਨੇ ਨਾ ਪਹਿਲਾਂ ਸ਼੍ਰੀ ਕੇਸਗੜ ਸਾਹਿਬ ਤੋਂ ਹੁਣ ਉਸ ਤੋਂ ਬਾਅਦ ਫਤਿਹਗੜ ਸਾਹਿਬ ਸ਼੍ਰੀ ਘਾਤਰ ਤੇ ਵੀ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ ਤੇ ਇਹ ਤਸਵੀਰਾਂ ਸ਼੍ਰੀ ਫਤਿਹਗੜ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਹੁਣਾ ਦੇ ਵੱਲੋਂ ਆਪਣੀ ਸੇਵਾ ਜੜੀ ਆ ਉਹ ਪੂਰੀ ਕੀਤੀ ਜਾ ਰਹੀ ਹੈ ਤਾਂ ਸ਼੍ਰੀ ਫਤਿਹਗੜ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਸ਼੍ਰੀ ਫਤਿਹਗੜ ਸਾਹਿਬ ਸੇਵਾ ਨਭਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹ ਕੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜੁੜਿਆ ਉਹ ਪਾਇਆ ਹੋਇਆ ਹੈ ਔਰ ਗੜ ਦੇ ਵਿੱਚ ਤਖਤੀ ਪਾਈ ਖਈ ਹੈ ਜਿਹੜੀ ਸਜਾ ਦੌਰਾਨ ਸ਼੍ਰੀ ਅਕਾਲਤ ਸਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾ ਨੇ ਪਾਈ ਹੋਈ ਹੈ ਹੱਥ ਦੇ ਵਿੱਚ ਵਰਸ਼ਾ ਫੜਿਆ ਕੋਇਆ ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈੱਸ ਹੁੰਦੀ ਹੈ ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਹੈ ਉਹ ਲਿਬਾਸ ਧਾਰਨ ਕਰਕੇ व्हील चेयर ਦੇ ਉੱਪਰ ਸੁਖਬੀਰ ਬਾਦਲ ਬੈਠੇ ਹੋਏ ਨੇ ਔਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਦਰਸ਼ਨੀ ਡਿਊਟੀ ਤੇ ਸੇਵਾ ਜਿਹੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਗਲਤਤ ਤੇ ਸੇਵਾ ਕੀਤੀ ਫਿਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਧਰਤੀ ਜਿਹੜੀ ਕਿ ਬੜੀ ਆ ਅਣਮੁੱਲੀ ਧਰਤੀ ਹੈ ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ ਇੰਨੀ ਕੁ ਜ਼ਿਆਦਾ ਇਹ ਅ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰਕੌਰ ਜੀ ਦੀ ਇਹ ਉਹ ਸਥਾਨ ਹੈ ਸਿੱਖਾਂ ਦਾ ਸੋ ਅੱਜ ਇੱਥੇ ਸੇਵਾ ਜੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਪੀਰ ਬਾਦਲ ਹੁਣਾਂ ਦੇ ਵੱਲੋਂ ਤਸਵੀਰਾਂ ਦਿਖਾ ਰਹੇ ਆ ਸਿਕਿਉਰਟੀ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਅੱਗੇ ਨਾਲ ਉਹ ਸਿਕਿਉਰਟੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਹਮਲੇ ਤੋਂ ਬਾਅਦ ਵਿੱਚ ਕਾਫੀ ਸੁਰੱਖਿਆ ਦੇ ਵਿੱਚ ਵਾਅਦਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ ਹੋਰ ਵੀ ਜਿਨ੍ਹਾਂ ਨੂੰ ਸੇਵਾ ਲਗਾਈ ਗਈ ਹੈ ਉਹ ਵੀ ਸੇਵਾ ਕਰ ਰਹੇ ਨੇ ਔਰ ਨਾਲ ਅਕਾਲੀ ਦਲ ਦੇ ਹੋਰ ਜਿਹੜੇ ਬੰਦੇ ਨੇ ਹੋਰ ਜਿਹੜੇ ਆ ਗੁਨੇ ਉਹ ਵੀ ਸੁਖਬੀਰ ਬਾਦਲ ਹੁਣਾ ਦੇ ਨਾਲ ਹੀ ਬੈਠੇ ਕੋਈ ਨੇ ਔਰ ਇਹ ਇੱਥੇ ਪਹਿਰੇਦਾਰੀ ਦੀ ਸੇਵਾ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਸਿਮਰਨ ਜਿਹੜਾ ਆ ਕੀਰਤਨ ਜਿਹੜਾ ਆ ਉਹ ਸੁਣਿਆ ਜਾਵੇਗਾ ਫਿਰ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ ਤਾਂ ਇਸ ਤਰੀਕੇ ਦੇ ਨਾਲ ਸੇਵਾ ਜਿਹੜੀ ਉਹ ਲੱਗੀ ਆ ਪਹਿਰੇਦਾਰੀ ਕਰਨੀ ਫਿਰ ਉਸ ਤੋਂ ਬਾਅਦ ਕੀਰਤਨ ਸੁਣਨਾ ਔਰ ਭਾਂਡਿਆਂ ਦੀ ਸੇਵਾ ਕਰਨੀ ਤੇ ਜਾਪ ਕਰਨਾ ਇਹ ਸੇਵਾ ਜਿਹੜੀ ਲਗਾਈ ਗਈ ਹੈ ਉਹ ਸੇਵਾ ਲਗਾਤਾਰ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਨਿਭਾਈ ਗਈ ਹੈ ਔਰ ਨਿਭਾਰੇ ਨੇ ਮਾ ਪਹਿਲਾਂ ਸ਼੍ਰੀ ਕੇਸਗੜ ਸਾਹਿਬ ਤੇ ਹੁਣ ਉਸ ਤੋਂ ਬਾਅਦ ਫਤਿਹਗੜ ਸਾਹਿਬ ਸ਼੍ਰੀ ਘਾਤਰ ਤੇ ਵੀ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ ਤੇ ਇਹ ਤਸਵੀਰਾਂ ਸ਼੍ਰੀ ਫਤਿਹਗੜ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਹੁਣਾ ਦੇ ਵੱਲੋਂ ਆਪਣੀ ਸੇਵਾ ਜੜੀਆ ਪੂਰੀ ਕੀਤੀ ਜਾ ਰਹੀ ਹੈ ਸਾਹਿਬ ਸ਼੍ਰੀ ਫਤਿਹਗੜ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਬਾਦਲ ਹੁਣਾ ਦੇ ਵੱਲੋਂ ਸ਼੍ਰੀ ਫਤਿਹਗੜ ਸਾਹਿਬ ਸੇਵਾ ਨਭਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹ ਕੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜੁੜਿਆ ਉਹ ਪਾਇਆ ਹੋਇਆ ਹੈ ਔਰ ਗੜ ਦੇ ਵਿੱਚ ਤਖਤੀ ਪਾਈ ਖਈ ਹੈ ਜਿਹੜੀ ਸਜਾ ਦੌਰਾਨ ਸ਼੍ਰੀ ਇਕਾਲਤ ਸਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾ ਨੇ ਪਾਈ ਹੋਈ ਹੈ ਹੱਥ ਦੇ ਵਿੱਚ ਵਰਸ਼ਾ ਫੜਿਆ ਕੋਇਆ ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈੱਸ ਹੁੰਦੀ ਹੈ ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਹੈ ਉਹ ਲਿਬਾਸ ਧਾਰਨ ਕਰਕੇ व्हील चेयर ਦੇ ਉੱਪਰ ਸੁਖਬੀਰ ਬਾਦਲ ਬੈਠੇ ਕੋਇ ਨੇ ਔਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਦਰਸ਼ਨੀ ਡਿਊਟੀ ਤੇ ਸੇਵਾ ਜਿਹੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਕਲਤਤ ਤੇ ਸੇਵਾ ਕੀਤੀ ਫਿਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਧਰਤੀ ਜਿਹੜੀ ਕਿ ਬੜੀ ਆ ਅਣਮੁੱਲੀ ਧਰਤੀ ਹੈ ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ ਇੰਨੀ ਕੁ ਜ਼ਿਆਦਾ ਇਹ ਅ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰਕਾਰ ਜੀ ਦੀ ਇਹ ਉਹ ਸਥਾਨ ਹੈ ਸਿੱਖਾਂ ਦਾ ਸੋ ਅੱਜ ਇੱਥੇ ਸੇਵਾ ਜੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਪੀਰ ਬਾਦਲ ਹੁਣਾਂ ਦੇ ਵੱਲੋਂ ਤਸਵੀਰਾਂ ਦਿਖਾ ਰਹੇ ਆ ਸਿਕਿਉਰਟੀ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਅੱਗੇ ਨਾਲੋਂ ਸਿਕਿਉਰਟੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਹਮਲੇ ਤੋਂ ਬਾਅਦ ਵਿੱਚ ਕਾਫੀ ਸੁਰੱਖਿਆ ਦੇ ਵਿੱਚ ਵਾਅਦਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ ਹੋਰ